ਰੂਪਨਗਰ ਦੇ ਇੱਕ ਪੁਲ ਤੇ ਆਪਣੇ ਖਰਚੇ ਦੇ ਉੱਪਰ ਖੱਡੇ ਭਰਨ ਦੀ ਸਮਾਜ ਸੇਵਾ ਦੀ ਸ਼ੁਰੂਆਤ ਕਰਨ ਵਾਲੇ ਬਜ਼ੁਰਗਾਂ ਦੇ ਵੱਲੋਂ ਸਮਾਜ ਸੇਵਾ ਦੀ ਇੱਕ ਅਨੋਖੀ ਮਿਸਾਲ ਪੈਦਾ ਕੀਤੀ ਗਈ ਸੀ ਅਤੇ ਹੁਣ ਇਹਨਾਂ ਬਜ਼ੁਰਗ ਬਾਬਿਆਂ ਦੇ ਵੱਲੋਂ ਸਮਾਜ ਸੇਵਾ ਦੇ ਕੰਮ ਨੂੰ ਅੱਗੇ ਤੋਰਦਿਆਂ ਦੂਸਰੇ ਕੰਮ ਦੀ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। ਹੁਣ Senior Citizen Welfare Society Rupnagar ਦੇ ਇਹਨਾਂ ਬਾਬਿਆਂ ਦੇ ਵੱਲੋਂ ਰੂਪਨਗਰ ਦੇ ਮਿੰਨੀ ਸਕੱਤਰੇਤ ਦੇ ਆਲੇ ਦੁਆਲੇ ਸੁਸਾਇਟੀ ਦੇ ਖਰਚੇ ਦੇ ਉੱਪਰ ਸਫਾਈ ਅਭਿਆਨ ਸ਼ੁਰੂ ਕਰਵਾਇਆ ਗਿਆ ਹੈ।
ਜਗਨੰਦਨ ਸਿੰਘ ਰੀਹਲ। ਆਪਣੀ ਇੱਕ 6 ਤਰੀਕ ਨੂੰ ਆਪਣਾ Senior Citizen Welfare Association Rupnagar ਦਾ ਇੱਕ ਗਰੁੱਪ ਪੈਦਾ ਕਰਿਆ, ਜਿਹੜੇ ਕਿ ਮੇਰੇ ਸਾਥੀ ਮੇਰੇ ਸਾਰੇ ਨਾਲ ਹੈ ਤੇ ਵੈਲਫੇਅਰ ਸੁਸਾਇਟੀ। ਤੇ ਇਸ ਕਰਕੇ ਅੱਜ ਪਹਿਲਾ ਅਸੀਂ ਜਿਹੜੇ ਪੁਲ ਤੇ ਪਹਿਲਾ ਕੰਮ ਉਹ ਖੱਡੇ ਭਰੇ ਆ ਸਰਹੰਦ ਕਨਾਲ ਤੇ। ਅੱਜ ਦੂਆ ਕੰਮ ਜਿਹੜਾ ਸਾਡਾ ਹੈ, ਇਹ ਜਿੱਥੇ ਡੀਸੀ ਰੈਜ਼ੀਡੈਂਸ ਹੈ ਉੱਥੋਂ ਲੈ ਕੇ ਐਸਪੀ ਰੈਜ਼ੀਡੈਂਸ ਤੇ ਡੀਸੀ ਆਫਿਸ, ਇਹ ਸਾਰਿਆਂ ਦੀ ਅੱਜ ਸਫਾਈ ਅਸੀਂ ਜਿੰਨੀ ਵੀ ਬੂਟੀ ਹੈ ਉਹ ਵਢਾਉਣੀ ਹੈ, ਕਿਉਂਕਿ ਬਰਸਾਤ ਦਾ ਮੌਸਮ ਸਿਰ ਸਿਰ ਤੇ ਉੱਤੇ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਪਹਿਲਾਂ ਵੀ ਜਿੱਥੋਂ ਸਾਡੀ ਸਰਕਾਰ ਚੱਲਦੀ ਹੈ, ਜਿੱਥੇ ਕਿ ਡੀਸੀ ਸਾਹਿਬ ਤੇ ਐਸਪੀ ਸਾਹਿਬ ਸਾਡੇ ਜ਼ਿਲ੍ਹੇ ਦੇ ਮਾਲਕ ਹੁੰਦੇ ਆ, ਜਿਨ੍ਹਾਂ ਕੋਲ ਸਾਰੀਆਂ ਪਾਵਰਾਂ ਹੁੰਦੀਆਂ ਹਨ, ਪਹਿਲਾਂ ਅਸੀਂ ਇਸ ਜਗ੍ਹਾ ਦੀ ਸਫਾਈ ਕਰਨੀ ਹੈ।
ਮੈਂ ਭਾਗ ਸਿੰਘ ਮੈਦਾਨ। ਨੰਦਰ ਸਿੰਘ ਜੀ ਨੇ ਜਿਵੇਂ ਦੱਸਿਆ ਹੈ, ਸਿਟੀਜ਼ਨ ਵੈਲਫੇਅਰ ਗਰੁੱਪ ਬਣਾਇਆ ਗਿਆ ਹੈ ਤਾਂ ਕਿ ਰੋਪੜ ਸ਼ਹਿਰ ਨੂੰ ਅਸਲੀ ਮਾਇਨੇ 'ਚ ਅਸੀਂ ਰੂਪਨਗਰ ਬਣਾਈਏ।
ਹਾਂ, ਇੱਧਰ ਇੱਧਰ ਆ ਜਾਓ ਇਹ ਦੀਵਾਰ ਦੇ ਨਾਲ।
ਬੜੇ ਸਾਲਾਂ ਤੋਂ ਦੇਖ ਰਹੇ ਹਾਂ ਵੀ ਕੋਈ ਵੀ ਸੰਸਥਾ ਇਸ ਵੱਲ ਧਿਆਨ ਨਹੀਂ ਦੇ ਰਹੀ, ਤੋ ਇਹ ਸੋਚਿਆ ਗਿਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਕਿਸਮ ਦੀ ਕਾਰ ਸੇਵਾ ਦੇ ਤੌਰ 'ਤੇ ਰੋਪੜ ਨੂੰ ਵਧੀਆ ਬਣਾਉਣਾ ਹੈ। ਤੇ ਸਾਡੇ ਵੱਲੋਂ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਆਪਾਂ ਆਓ, ਜਿਹੜੇ ਖਾਸ ਕਰ ਬਜ਼ੁਰਗ 60 ਸਾਲ ਤੋਂ ਉੱਪਰ ਘਰਾਂ 'ਚ ਬੈਠੇ ਹਨ, ਆਓ ਆਪਾਂ ਸਾਰੇ ਕੰਟਰੀਬਿਊਟ ਕਰੀਏ ਔਰ ਆਪਣੀ ਕੁਝ ਯਾਦਾਂ ਛੱਡ ਕੇ ਜਾਈਏ।
ਨੇੜੇ ਹੋ ਜਾਓ, ਨੇੜੇ ਨਹੀਂ, ਨੇੜੇ ਨੂੰ ਹੋ ਜਾਓ, ਨੇੜੇ ਨੂੰ ਹੋ ਜਾਓ ਵੀ, ਨੇੜੇ ਨੂੰ ਹੋ ਜਾਓ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਰਿਆਂ।
ਅੱਜ ਬਹੁਤ ਵਧੀਆ ਲੱਗਿਆ ਸਾਨੂੰ ਕਿ ਸਰਦਾਰ ਜਗਜਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸ਼ਹਿਰ ਦੇ ਵਿੱਚ ਇੱਕ ਬਜ਼ੁਰਗਾਂ ਦੀ ਸੰਸਥਾ ਬਣਾਈ ਗਈ ਹੈ, ਓਲਡ senior citizen association. ਤੋਂ ਸ਼ੁਰੂਆਤ ਕਰੀ ਹੈ ਇਹਨਾਂ ਦੀ ਟੋਏ ਭਰ ਕੇ ਪੁਲ ਦੇ, ਪੁਰਾਣੇ ਪੁਲ ਦੇ, ਜਿਹੜਾ ਬਹੁਤ ਬਜ਼ੁਰਗਾਂ ਨੂੰ ਹਾਦਸਿਆਂ ਦਾ ਸੱਦਾ ਦਿੰਦਾ ਸੀ। ਤੇ ਉਸ ਤੋਂ ਬਾਅਦ ਅੱਜ ਅਸੀਂ ਐਡਮਿਨਿਸਟ੍ਰੇਸ਼ਨ ਦੇ, ਡੀਸੀ ਆਫਿਸ ਦੇ, ਐਸਐਸਪੀ ਆਫਿਸ ਦੇ ਇਰਦ ਗਿਰਦ ਜੋ ਖਤਰਨਾਕ ਬੂਟੀ ਹੈ, ਜੋ ਸਾਡੀ ਸਕਿਨ ਨੂੰ ਅਲਰਜਿਕ ਹੈ, ਉਹਨਾਂ ਦੀ ਸਫਾਈ ਦਾ ਕੰਮ ਅਭਿਆਨ ਸ਼ੁਰੂ ਕਰਿਆ। ਤੇ ਉਹ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਹੋਰ ਵੀ ਸਾਡੇ ਮੈਂਬਰ ਦੇ ਸਹਿਯੋਗ ਦੇ ਨਾਲ, ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਸ਼ਹਿਰ ਨੂੰ ਰੂਪਨਗਰ ਕਹਿਣ ਦੇ ਵਿੱਚ ਸਾਨੂੰ ਮਾਣ ਮਹਿਸੂਸ ਹੋਏਗਾ। ਤਾਂ ਰੂਪਨਗਰ ਦਾ ਜੋ ਅਸਲੀ ਰੂਪ ਹੈ, ਉਹਦੇ ਵੱਲ ਨੂੰ ਅਸੀਂ ਤੁਰ ਰਹੇ ਹਾਂ। ਸਾਰਿਆਂ ਦੇ ਸਹਿਯੋਗ ਦੇ ਵੱਲ ਦੇਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।
ਇਹਨਾਂ ਬਾਬਿਆਂ ਦੇ ਵੱਲੋਂ ਸਮਾਜ ਸੇਵਾ ਦਾ ਕੰਮ ਕਰਨ ਦੇ ਮਕਸਦ ਦੇ ਨਾਲ ਬਣਾਈ ਗਈ ਆਪਣੀ ਸੰਸਥਾ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਸੇਵਾਵਾਂ ਕਰਨ ਦੀ ਗੱਲ ਕਹੀ ਗਈ ਸੀ ਅਤੇ ਉਸ ਗੱਲ ਤੇ ਖਰਾ ਉਤਰਦਿਆਂ ਇਹਨਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਸਮਾਜ ਸੇਵਾਵਾਂ ਕਰਨੀਆਂ ਸ਼ੁਰੂ ਵੀ ਕਰ ਦਿੱਤੀਆਂ ਗਈਆਂ ਹਨ, ਜਿਸ ਦੀ ਪ੍ਰਸ਼ੰਸਾ ਕਰਨੀ ਤਾਂ ਬਣਦੀ ਹੈ। ਰੂਪਨਗਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ।